ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਜਿਸ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ, ਉਹ ਮੁੱਦਾ ਹੈ ਜੀ 2851 ਕਣਕ ਦੀ ਵੈਰਾਈਟੀ ਦਾ। ਸੋ ਕਿਸਾਨ ਦੋਸਤੋ, ਇਹ ਗੱਲਾਂ ਬਹੁਤ ਹੀ ਧਿਆਨ ਦੇਣ ਯੋਗ ਹਨ। ਜਿਹੜੇ ਮੇਰੇ ਕਿਸਾਨ ਦੋਸਤਾਂ ਨੇ 2851 ਕਣਕ ਦੀ ਵੈਰਾਈਟੀ ਬੀਜੀ ਹੈ, ਉਹ ਇਹਨਾਂ ਗੱਲਾਂ ਨੂੰ ਬਹੁਤ ਹੀ ਧਿਆਨ ਨਾਲ ਸੁਣਨ ਤੇ ਅੱਗੇ ਵੀ ਸ਼ੇਅਰ ਕਰਨ ਜੀ। ਸੋ ਕਿਸਾਨ ਦੋਸਤੋ, 2851 ਵੈਰਾਈਟੀ ਜਿਹੜੀ ਕਣਕ ਦੀ ਇੱਕ ਲੇਟ ਵੈਰਾਈਟੀ ਹੈ ਜੀ। ਇਸ ਵੈਰਾਈਟੀ ਦੇ ਵਿੱਚ ਫੰਗਸ ਦਾ, ਭਾਵ ਕਿ ਪੀਲੀ ਪੁੰਗੀ ਦਾ ਸਭ ਤੋਂ ਜ਼ਿਆਦਾ ਹਮਲਾ ਹੁੰਦਾ ਹੈ ਜੀ, ਜਿਹਨੂੰ ਇੰਗਲਿਸ਼ ਦੇ ਵਿੱਚ ਯੈਲੋ ਰਸਟ ਵੀ ਕਹਿੰਦੇ ਹਨ। ਸਭ ਤੋਂ ਪਹਿਲਾਂ ਪੱਤਿਆਂ ਤੇ, ਫਿਰ ਸਾਰੀ ਪਲਾਂਟ ਦੇ ਵਿੱਚ ਹੁੰਦਾ ਹੈ, ਸਿੱਟੇ ਤੇ ਹੁੰਦਾ ਹੈ। ਸੋ ਕਿਸਾਨ ਦੋਸਤੋ, ਇਸ ਦਾ ਹਮਲਾ ਬਹੁਤ ਜਲਦੀ ਹੁੰਦਾ ਹੈ, 2851 ਵੈਰਾਈਟੀ ਤੇ ਸਭ ਤੋਂ ਜ਼ਿਆਦਾ ਹੁੰਦਾ ਹੈ। ਇਸ ਹਮਲੇ ਨੂੰ ਹੋਣ ਤੋਂ ਪਹਿਲਾਂ ਹੀ ਕਿਉਂ ਨਾ ਆਪਾਂ ਬਚਾਅ ਦੇ ਲਈ ਕੁਝ ਟੈਕਨੀਕਲ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਜਿਨ੍ਹਾਂ ਦੀ ਸਪਰੇਅ ਤੁਸੀਂ ਕਰਕੇ ਤੇ ਇਸ ਤੋਂ ਬਚਾਅ ਕਰ ਸਕਦੇ ਹੋ। ਪਹਿਲਾ ਟੈਕਨੀਕਲ ਹੈ ਫੋਲੀਓ ਗੋਲਡ ਅਤੇ ਦੂਸਰਾ ਟੈਕਨੀਕਲ ਹੈ ਜੀ ਸਿੰਜੈਂਟਾ ਦਾ ਇੰਪੈਕਟ ਐਕਸਟਰਾ। ਇਹ ਦੋਵੇਂ ਹੀ ਟੈਕਨੀਕਲ ਸਿੰਜੈਂਟਾ ਦੇ ਹਨ, ਦੋਵੇਂ ਹੀ ਕੋਸਟਲੀ ਹੁੰਦੇ ਹਨ, ਪਰ ਇਹਨਾਂ ਦੇ ਰਿਜ਼ਲਟ ਬਹੁਤ ਹੀ ਜ਼ਿਆਦਾ ਹੁੰਦੇ ਹਨ। ਸੋ ਕਿਸਾਨ ਦੋਸਤੋ, ਆਪਾਂ ਮਹਿੰਗਾ ਦੇਖਣ ਦੇ ਬਜਾਏ ਚੰਗੀ ਸਪਰੇਅ ਕਰੀਏ ਤੇ ਚੰਗਾ ਰਿਜ਼ਲਟ ਲਈਏ। ਸੋ ਕਿਸਾਨ ਦੋਸਤੋ, ਜਿਨ੍ਹਾਂ ਦੇ ਅਜੇ ਤੱਕ ਹਮਲਾ ਨਹੀਂ ਹੋਇਆ, ਉਹ ਤਾਂ ਫੋਲੀਓ ਗੋਲਡ ਥੋੜ੍ਹੀ ਜਿਹੀ ਇੰਪੈਕਟ ਐਕਸਟਰਾ ਦੇ ਨਾਲੋਂ ਕੁਛ ਪਰਸੈਂਟ ਸਸਤੀ ਪੈਂਦੀ ਹੈ ਜੀ, ਉਹ ਤਾਂ ਫੋਲੀਓ ਗੋਲਡ ਦੀ ਸਪਰੇਅ ਕਰ ਸਕਦੇ ਹਨ। ਅਤੇ ਜਿਨ੍ਹਾਂ ਦੇ ਜ਼ਿਆਦਾ ਪੀਲੀ ਪੁੰਗੀ ਦਾ ਹਮਲਾ ਹੋ ਚੁੱਕਿਆ ਹੈ ਅਤੇ ਉਸ ਹਮਲੇ ਤੋਂ ਬਚਾਅ ਦੇ ਲਈ ਆਪਾਂ ਇੰਪੈਕਟ ਐਕਸਟਰਾ ਨਾਂ ਦਾ ਜੋ ਟੈਕਨੀਕਲ ਸਿੰਜੈਂਟਾ ਦਾ ਆਉਂਦਾ ਹੈ, ਉਹ ਕਰ ਸਕਦੇ ਹਾਂ ਜੀ। ਇਹਦੇ ਵਿੱਚ ਜੀ ਅਜੋਕਸੀਸਟ੍ਰੋਬਿਨ ਸਾਲਟ ਦਿੱਤਾ ਹੋਇਆ ਹੈ ਜੀ, ਜਿਹੜਾ ਕਿ ਆਪਾਂ ਆਮ ਹੀ ਮੁੱਛਲ ਝੋਨੇ ਦੇ ਉੱਪਰ ਜ਼ਿਆਦਾ ਵਰਤਦੇ ਹਾਂ, ਜਿਹਨੂੰ ਕਿ ਐਮੀਸਟਾਰ ਟੋਪ ਕਹਿੰਦੇ ਹਨ। ਉਸ ਦਾ ਹੀ, ਐਮੀਸਟਾਰ ਟੋਪ ਦਾ ਹੀ ਇੱਕ ਛੋਟਾ ਵੇਰੀਐਂਟ ਦਿੱਤਾ ਗਿਆ ਹੈ ਇਹਨਾਂ ਦੇ ਵੱਲੋਂ, ਜਿਹੜਾ ਕਿ ਪੀਲੀ ਪੁੰਗੀ ਜਿਹੜੀ ਕਣਕ ਦੇ ਉੱਪਰ ਹਮਲਾ ਕਰਦੀ ਹੈ, ਉਸ ਦੇ ਵਿੱਚ ਬਹੁਤ ਹੀ ਕਾਰਗਰ ਹੈ ਕਿਸਾਨ ਦੋਸਤੋ, ਤੇ ਇਸ ਦੇ ਰਿਜ਼ਲਟ ਬਹੁਤ ਹੀ ਵਧੀਆ ਮਿਲਦੇ ਹਨ। ਅੱਗੇ ਆ ਜਾਈਏ ਤਾਂ ਕਿਸਾਨ ਦੋਸਤੋ, ਜਦੋਂ ਪੀਲੀ ਪੁੰਗੀ ਤੋਂ ਬਾਅਦ ਆਪਣੀ ਕਣਕ ਸਿੱਟੇ ਤੇ ਆਉਂਦੀ ਹੈ ਤੇ ਸਿੱਟੇ ਦੇ ਦਾਣੇ ਨੂੰ ਮੋਟਾ ਕਰਨਾ, ਬੂਟੇ ਨੂੰ ਨਿਖਾਰ ਤੇ ਦਾਣੇ ਨੂੰ ਸੁਨਹਿਰੀਪਨ ਦੇ ਵਿੱਚ ਲਿਆਉਣ ਦੇ ਲਈ ਜਿਹੜਾ ਆਪਾਂ ਟੈਕਨੀਕਲ ਵਰਤ ਸਕਦੇ ਹਾਂ, ਉਹ ਇਹਨਾਂ ਦਾ ਟੈਕਨੀਕਲ ਹੈ ਜੀ ਗਲੋ ਇਟ ਦੇ ਨਾਮ ਤੇ ਆਉਂਦਾ ਹੈ। ਉਹ ਟੈਕਨੀਕਲ ਦਾ ਕੰਮ ਇਹ ਹੈ ਜੀ, ਉਹ ਕੈਮੀਕਲ ਦਾ ਕੰਮ ਇਹ ਹੈ, ਉਹ ਦਾਣੇ ਨੂੰ ਮੋਟਾ ਕਰਦਾ ਹੈ, ਬੂਟੇ ਨੂੰ ਨਿਖਾਰਦਾ ਹੈ, ਦਾਣੇ ਨੂੰ ਨਿਖਾਰਦਾ ਹੈ ਤੇ ਜਿਸ ਦੇ ਕਾਰਨ ਦਾਣਾ ਮੋਟਾ ਹੋ ਕੇ ਕਣਕ ਦੇ ਝਾੜ ਦੇ ਵਿੱਚ ਵੀ ਫਰਕ ਪੈਂਦਾ ਹੈ। ਇਹ ਟੈਕਨੀਕਲ ਵੀ ਬਹੁਤ ਕਾਰਗਰ ਹੈ ਕਣਕ ਨੂੰ ਨਿਖਾਰਨ ਦੇ ਵਿੱਚ, ਉਸ ਦੇ ਦਾਣੇ ਨੂੰ ਨਿਖਾਰਨ ਦੇ ਵਿੱਚ, ਸੁਨਹਿਰੀਪਨ ਲਿਆਉਣ ਤੇ ਕਣਕ ਦੀ ਕੁਆਲਿਟੀ ਨੂੰ ਬੈਟਰ ਕਰਨ ਦੇ ਵਿੱਚ। ਸੋ ਕਿਸਾਨ ਦੋਸਤੋ, ਇਹ ਸਨ ਮੇਰੀਆਂ ਕੁਝ ਤੁਹਾਡੇ ਨਾਲ ਸਾਂਝੀਆਂ ਕਰਨ ਯੋਗ ਗੱਲਾਂ।
ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗਦੀ ਹੈ, YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਦਾ ਆਈਕਨ ਹੈ ਉਹਨੂੰ ਵੀ ਦਬਾ ਲਓ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੋ ਵੀ ਵੀਡੀਓ ਪਾਈਏ ਤੇ ਤੁਹਾਨੂੰ ਉਸ ਚੀਜ਼ ਦਾ ਨੋਟੀਫਿਕੇਸ਼ਨ ਆ ਜਾਵੇ। ਬਹੁਤ ਬਹੁਤ ਧੰਨਵਾਦ ਕਿਸਾਨ ਦੋਸਤੋ। ਜੇਕਰ ਮੇਰੀ ਜਾਣਕਾਰੀ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਤੁਸੀਂ ਇਸ ਜਾਣਕਾਰੀ ਨੂੰ ਅੱਗੇ ਵੀ ਸ਼ੇਅਰ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।